ਹਾਂਜੀ, ਨਿਊ ਸੂਟ ਆ ਗਏ ਨੇ, ਕੋਟਨ ਦੇ ਸੂਟ, ਸੂਤੀ ਵਧੀਆ, ਤੇ ਇਹਨਾਂ ਦਾ ਰੇਟ ਆ 1000, 1-1000 ਦੇ ਸਾਰੇ ਆ, ਸਾਰੇ 1000 ਵਾਲੇ ਆ। ਤੇ ਆਹ ਵਾਲਾ ਸੂਟ 1100 ਦਾ ਏ, ਵਾਈਟ ਵਾਲਾ ਸੂਟ। ਆਹ ਵਾਲੇ ਸੂਟ 850 ਦੇ। ਆਹ ਵੀ ਵਾਲਾ, ਆਹ ਸੂਟ 1000 ਵਾਲਾ। ਹਾਂਜੀ, ਇਹ ਵੀ 1000 ਵਾਲੇ ਨੇ। ਇਹਨਾਂ ਦਾ ਰੇਟ ਵੀ ਸੇਮ ਆਊਗਾ, 1000 ਰੁਪਿਆ, 1000। ਹਾਂਜੀ, ਇਹ ਸਾਰੇ ਸੂਟ 1000 ਵਾਲੇ ਆ। ਇਹ ਵਾਲਾ ਸੂਟ 1100 ਦਾ। ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you ਜੀ।